ਜਦੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਦੇਖਿਆ ਕਿ ਸਮਾਜ ਭੇਦਭਾਵ ਦਾ ਸ਼ਿਕਾਰ ਹੈ ਤੇ ਸ਼ੂਦਰ ਸਮਝੇ ਜਾਂਦੇ ਸਮਾਜ ਨੂੰ ਪ੍ਰਭੂ ਭਗਤੀ ਦੇ ਅਧਿਕਾਰ ਤੋਂ ਵਾਂਝਾ ਕੀਤਾ ਗਿਆ ਹੈ ਤੇ ਕੇਵਲ ਕੁਝ ਲੋਕਾਂ ਨੂੰ ਹੀ ਪ੍ਰਭੂ ਭਗਤੀ ਕਰਨ ਦਾ ਤੇ ਜਨੇਊ ਪਾਉਣ ਦਾ ਅਧਿਕਾਰ ਹੈ। ਅਜਿਹੇ ਸਮੇਂ ਵਿੱਚ ਸ਼ੂਦਰ ਸਮਝੇ ਜਾਂਦੇ ਸਮਾਜ ਵਿੱਚ ਪੈਦਾ ਹੋ ਕੇ ਗੁਰੂ ਜੀ ਦੁਆਰਾ ਬ੍ਰਾਹਮਣਾਂ ਦੁਆਰਾ ਕੀਤੇ ਜਾਣ ਵਾਲੇ ਕੰਮ, ਜਿੱਦਾਂ ਮੱਥੇ ਤੇ ਤਿਲਕ ਲਗਾਉਣਾ, ਧੋਤੀ ਪਾਉਣਾ, ਜਨੇਊ ਪਾਉਣਾ, ਇੱਕ ਕ੍ਰਾਂਤੀਕਾਰੀ ਕੰਮ ਸੀ। ਗੁਰੂ ਜੀ ਨੂੰ ਅਜਿਹਾ ਕਰਦੇ ਦੇਖ ਕੇ ਬ੍ਰਾਹਮਣ ਸਮਾਜ ਦੇ ਲੋਕ ਕੰਬ ਉੱਠੇ ਤੇ ਉਹਨਾਂ ਨੇ ਰਾਜਾ ਨਾਗਰਮਲ ਦੇ ਦਰਬਾਰ ਵਿੱਚ ਜਾ ਕੇ ਗੁਰੂ ਜੀ ਦੇ ਵਿਰੋਧ ਵਿੱਚ ਸ਼ਿਕਾਇਤ ਕੀਤੀ ਕਿ ਇੱਕ ਸ਼ੂਦਰ ਸਾਡੇ ਵਰਗੇ ਕੰਮ ਕਰਦਾ ਹੈ। ਬ੍ਰਾਹਮਣਾਂ ਦੀ ਸ਼ਿਕਾਇਤ ਤੋਂ ਰਾਜਾ ਨਾਗਰਮਲ ਨੇ ਗੁਰੂ ਜੀ ਨੂੰ ਆਪਣੇ ਦਰਬਾਰ ਬੁਲਾਇਆ ਤੇ ਕਿਹਾ ਕਿ ਬ੍ਰਾਹਮਣਾਂ ਦੀ ਇਹ ਸ਼ਿਕਾਇਤ ਹੈ ਕਿ ਤੁਸੀਂ ਸ਼ੂਦਰ ਹੋ ਕੇ ਬ੍ਰਾਹਮਣਾਂ ਵਰਗੇ ਕੰਮ ਕਰਦੇ ਹੋ। ਤੇ ਗੁਰੂ ਜੀ ਨੇ ਉੱਤਰ ਦਿੱਤਾ ਕਿ ਸੰਸਾਰ ਵਿੱਚ ਸਾਰੇ ਪ੍ਰਾਣੀ ਇੱਕੋ ਜਿਹੇ ਹੈ ਤੇ ਕੋਈ ਵੀ ਜਨਮ ਦੇ ਕਰਕੇ ਛੋਟਾ ਤੇ ਵੱਡਾ ਨਹੀਂ ਹੈ ਤੇ ਸਾਰੇ ਪ੍ਰਾਣੀਆਂ ਵਿੱਚ ਪ੍ਰਭੂ ਦੀ ਜੋਤੀ ਵੱਸਦੀ ਹੈ ਤੇ ਸਾਰੇ ਪ੍ਰਾਣੀਆਂ ਵਿੱਚ ਪ੍ਰਭੂ ਦੀ ਜੋਤ ਜਗਦੀ ਹੈ ਤੇ ਸਾਰੇ ਪ੍ਰਾਣੀ, ਚਾਹੇ ਉਹ ਸ਼ੂਦਰ ਹੈ ਤੇ ਚਾਹੇ ਉਹ ਬ੍ਰਾਹਮਣ, ਉਹ ਪੰਜ ਤੱਤ ਨਾਲ ਬਣੇ ਹੋਏ ਹੈ। ਇਸ ਲਈ ਸਾਰੇ ਪ੍ਰਾਣੀਆਂ ਨੂੰ ਆਪਣੀ ਇੱਛਾ ਦੇ ਅਨੁਸਾਰ ਪ੍ਰਭੂ ਦੀ ਭਗਤੀ ਕਰਨ ਦਾ ਇੱਕ ਸਮਾਨ ਹੱਕ ਹੈ। ਰਾਜਾ ਗੁਰੂ ਜੀ ਦੇ ਬਚਨ ਸੁਣ ਕੇ ਬਹੁਤ ਹੀ ਹੈਰਾਨ ਹੋਇਆ, ਪਰ ਪੰਡਿਤ ਗੁਰੂ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਸ਼ੂਦਰ ਹੋ ਕੇ ਜਨੇਊ ਨਹੀਂ ਪਾ ਸਕਦੇ, ਇਸ ਲਈ ਤੁਸੀਂ ਜਨੇਊ ਲਾਹ ਦਵੋ। ਗੁਰੂ ਜੀ ਨੇ ਕਿਹਾ ਕਿ ਮੈਂ ਇਹ ਜਨੇਊ ਹੁਣ ਦਾ ਨਹੀਂ ਪਾ ਰਿਹਾ, ਮੈਂ ਤਾਂ ਇਸ ਨੂੰ ਚਾਰ ਯੁੱਗਾਂ ਤੋਂ ਪਾਉਂਦਾ ਆ ਰਿਹਾ ਹਾਂ। ਉਸ ਸਮੇਂ ਬ੍ਰਾਹਮਣਾਂ ਨੇ ਕਿਹਾ, ਦੇਖੋ ਮਹਾਰਾਜ, ਕਿ ਇਹ ਕਿੰਨਾ ਝੂਠ ਬੋਲ ਰਿਹਾ ਹੈ। ਜੇ ਇਹ ਚਾਰ ਯੁੱਗਾਂ ਤੋਂ ਜਨੇਊ ਪਾਉਂਦਾ ਆ ਰਿਹਾ ਹੈ ਤਾਂ ਇਹ ਚਾਰਾਂ ਯੁੱਗਾਂ ਦੇ ਜਨੇਊ ਦਿਖਾਵੇ। ਉਸ ਸਮੇਂ ਗੁਰੂ ਜੀ ਨੇ ਰੰਬੇ ਦੇ ਨਾਲ ਆਪਣਾ ਮੋਢਾ ਚੀਰ ਕੇ ਚਾਰਾਂ ਯੁੱਗਾਂ ਦੇ ਜਨੇਊ ਦਿਖਾਉਂਦੇ ਹੋਏ ਕਿਹਾ ਕਿ ਸਤਯੁੱਗ ਵਿੱਚ ਮੈਂ ਸੋਨੇ ਦਾ, ਤ੍ਰੇਤੇ ਯੁੱਗ ਵਿੱਚ ਮੈਂ ਚਾਂਦੀ ਦਾ ਤੇ ਦੁਆਪਰ ਯੁੱਗ ਵਿੱਚ ਮੈਂ ਕਾਂਸੇ ਦਾ ਜਨੇਊ ਪਾਉਂਦਾ ਸੀ ਤੇ ਅੱਜ ਕਲਯੁੱਗ ਵਿੱਚ ਮੈਂ ਸੂਤ ਦਾ ਜਨੇਊ ਪਾਇਆ ਹੋਇਆ ਹੈ। ਤੇ ਗੁਰੂ ਜੀ ਦਾ ਇਹ ਚਮਤਕਾਰ ਦੇਖ ਕੇ ਰਾਜਾ ਨਾਗਰਮਲ ਤੇ ਸਾਰੇ ਬ੍ਰਾਹਮਣ ਤੇ ਸਾਰੇ ਮੌਜੂਦ ਲੋਕਾਂ ਨੇ ਗੁਰੂ ਜੀ ਦੇ ਪੈਰਾਂ ਨੂੰ ਹੱਥ ਲਾ ਕੇ ਮਾਫੀ ਮੰਗੀ ਤੇ ਗੁਰੂ ਜੀ ਨੇ ਸੂਤ ਦਾ ਜਨੇਊ ਲਾਹ ਦਿੱਤਾ ਤੇ ਭੇਦਭਾਵ ਤੋਂ ਉੱਤੇ ਉੱਠ ਕੇ ਸਾਰੇ ਪ੍ਰਾਣੀਆਂ ਨੂੰ ਪ੍ਰੇਮ ਕਰਨ ਤੇ ਪ੍ਰਭੂ ਦਾ ਸਿਮਰਨ ਕਰਨ ਦਾ ਉਪਦੇਸ਼ ਦਿੱਤਾ। ਧੰਨਵਾਦ। ਜਾਂਦੇ ਹੋ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਨਾਲ ਸਾਡਾ ਹੌਸਲਾ ਵੱਧਦਾ ਹੈ। ਜੈ ਗੁਰੂਦੇਵ, ਧੰਨ ਗੁਰੂਦੇਵ।